ਖਰੜ ਦੇ ਨੇੜਲੇ ਪਿੰਡ ਘੜੂਆਂ 'ਚ ਇੱਕ ਨਿੱਜੀ ਨਾਟਕ ਦੀ ਸ਼ੂਟਿੰਗ ਚੱਲ ਰਹੀ ਸੀ। ਵਿਆਹ ਦੀ ਮਾਹੌਲ ਦੇ ਵਿੱਚ ਸ਼ੂਟਿੰਗ ਚੱਲ ਰਹੀ ਸੀ ਆਨੰਦ ਕਾਰਜ ਹੋਣੇ ਤੇ ਤੇ ਸ਼ੂਟਿੰਗ ਵਾਲਿਆਂ ਨੇ ਕਹਿੰਦੇ ਨੇ ਗੁਰਦੁਆਰਾ ਸਾਹਿਬ ਦੀ ਸੈੱਟ ਬਣਾਇਆ, ਪਾਲਕੀ ਸਜਾਈ। ਉਸ ਤੋਂ ਬਾਅਦ ਕਿਤੇ ਨਾ ਕਿਤੇ ਜਾ ਕੇ ਨਿਹੰਗ ਸਿੰਘਾਂ ਨੂੰ ਇਹਦਾ ਪਤਾ ਲੱਗ ਗਿਆ। ਨਿਹੰਗ ਸਿੰਘਾਂ ਤੋਂ ਬਾਅਦ ਪਤਾ ਲੱਗਣ ਤੋਂ ਬਾਅਦ ਜਿਹੜਾ ਹੈ ਪੂਰਾ ਹੰਗਾਮਾ ਹੋ ਗਿਆ ਤੇ ਦੋਨੇ ਪਾਰਟੀਆਂ ਜਿਹੜੀਆਂ ਨੇ, ਜਿਹੜੇ ਸ਼ੂਟਿੰਗ ਕਰ ਰਹੇ ਸੀ ਨਾਟਕ ਦੀ, ਤੇ ਨਿਹੰਗ ਸਿੰਘ ਜਿਹੜੇ ਨੇ ਘੜੂਏ ਥਾਣੇ ਦੇ ਵਿੱਚ ਮੌਜੂਦ ਨੇ। ਡੀਐਸਪੀ ਕਰਨ ਸੰਧੂ ਤਹਿਕੀਕਾਤ ਕਰ ਰਹੇ ਨੇ। ਆਓ ਤੁਹਾਨੂੰ ਲੈ ਚੱਲਦੇ ਹਾਂ ਸਿੱਧਾ ਹੀ ਘੜੂਏ ਥਾਣੇ ਦੇ ਵਿੱਚ। ਕੀ ਨਿਹੰਗ ਸਿੰਘ ਕਹਿੰਦੇ ਨੇ, ਸ਼ੂਟਿੰਗ ਕਰਨੇ ਵਾਲੇ ਕੀ ਕਹਿੰਦੇ ਨੇ, ਡੀਐਸਪੀ ਕਰਨ ਸੰਧੂ ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਹ ਲਾਈਵ ਤਸਵੀਰਾਂ।
ਸਾਡੇ ਗੱਡੀ ਜਿਹੜੀ ਕਿ ਵਿੱਚ ਡੋਲੀ ਦੀ ਗੱਡੀ ਬਣਾਈ ਗਈ, ਸ਼ੂਟਿੰਗ ਕੀਤੀ ਗਈ ਡੋਲੀ ਦੀ ਗੱਡੀ ਬਣਾ ਕੇ।
ਕਿਆ ਬਣਿਆ ਜੀ?
ਇੱਥੇ ਸ਼ੂਟਿੰਗ ਹੁੰਦੀ ਰਹਿੰਦੀ ਆ ਅਕਸ- ਅਕਸਰ ਜਿਹੜੇ ਇੱਥੇ ਸੀਰੀਅਲ ਬਣਦੇ ਹਨ, ਤੇ ਅੱਜ ਕੁਝ ਸਿੰਘਾਂ ਵੱਲੋਂ ਇੱਥੇ ਨਕਲੀ ਇੱਕ ਪਾਠੀ ਸਿੰਘ ਲਿਆਂਦਾ ਗਿਆ ਤੇ ਉਹਦੇ ਵੱਲੋਂ ਇੱਥੇ ਆਨੰਦ ਕਾਰਜ ਦੇ ਜਿਹੜਾ ਸੀਨ ਆ ਉਹ ਅ, ਕੀਤਾ ਜਾ ਰਿਹਾ ਸੀ, ਪਰ ਕੁਝ ਸਿੰਘਾਂ ਵੱਲੋਂ ਇੱਥੇ ਆ ਕੇ ਇਹਨਾਂ ਨੂੰ ਹਟਾਇਆ ਗਿਆ ਤੇ ਇਸ ਟਾਈਮ ਜਿਹੜਾ ਕਿ ਉਹਨਾਂ ਨੇ ਵੱਲੋਂ ਜਿਹੜਾ ਕਿ ਸੈਟਅਪ ਬਣਾਇਆ ਗਿਆ ਸੀ ਉਹ ਚੁੱਕ ਲਿਆ ਗਿਆ ਤੇ ਪੁਲਿਸ ਵੱਲੋਂ ਜਿਹੜਾ ਹੈ
ਗੁਰੂ ਘਰ ਲਾਵਾਂਗੇ ਇਹਨਾਂ ਨੂੰ, ਕੰਮ ਹੋ ਗਿਆ ਤਾਂ ਆਪਣਾ।
ਅਰਦਾਸ ਬੇਨਤੀ ਕਰਦੇ ਹੋ।
ਇਹ ਗੁਰੂ ਘਰ ਵੀ ਵਿੱਚ ਅਹ, ਤ- ਤਬਲੇ ਵੀ ਲੈ ਲਓ ਵਿੱਚ, ਤਬਲੇ ਲੈ ਲਓ, ਤਬਲੇ।
ਚ ਇਹਨਾਂ ਨੇ ਨਕਲੀ ਇੱਕ ਥੜਾ ਸਾਹਿਬ ਬਣਾਇਆ। ਥੜਾ ਸਾਹਿਬ ਦੇ ਵਿੱਚ ਨਿਸ਼ਾਨ ਸਾਹਿਬ ਉੱਪਰੋਂ ਗੱਡਿਆ ਹੋਇਆ ਸੀ, ਪਰ ਉਹ ਇਸ ਟਾਈਮ ਜਿਹੜੇ ਸਿੰਘ ਉਹ ਲੈ ਅ, ਜਾ ਚੁੱਕੇ ਹਨ। ਇਹ ਨਕਲੀ ਇੱਕ ਇਹਨਾਂ ਨੇ ਗੁਰੂ ਘਰ ਬਣਾਇਆ ਤੇ ਨਕਲੀ ਇੱਥੇ ਜਿਹੜੇ ਸਿੰਘ ਲਿਆ ਕੇ ਇਹਨਾਂ ਵੱਲੋਂ ਆਨੰਦ ਕਾਰਜ ਵਗੈਰਾ ਦੀਆਂ ਰਸਮਾਂ ਕੀਤੀਆਂ ਜਾ ਰਹੀਆਂ ਸਨ। ਇਹ ਤੁਸੀਂ ਦੇਖ ਸਕਦੇ ਹੋ ਇੱਥੇ ਇਹ ਵਿਆਹ ਦਾ ਇੱਕ ਸ਼ੂਟ ਹੋ ਰਿਹਾ ਸੀ। ਦੇਖੋ ਤੁਸੀਂ ਇਹ ਕਿਸ ਤਰ੍ਹਾਂ ਇਹਨਾਂ ਨੇ ਜਾਣੀ ਇੱਕ ਪਾਈਪ ਦੇ ਵਿੱਚ ਨਿਸ਼ਾਨ ਸਾਹਿਬ ਬਣਾਇਆ ਗਿਆ।
ਨਾਲੇ ਇਹਨਾਂ ਦੰਦਾਂ ਦੇ ਆਪਾਂ ਕੀ ਮੂੰਹ ਲੱਗਣਾ ਹੈ।
ਚੰਗਾ ਕੰਮ ਕਰਾਂਗੇ ਕਰਨਾ, ਪੰਥ ਵਾਸਤੇ ਖੜੇ ਪਏ ਨੇ ਕੰਮ ਕਰਨ ਵਾਲੇ।
ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਮੇਰਾ ਨਾਮ ਜਥੇਦਾਰ ਬਾਬਾ ਨਿਹਾਲ ਸਿੰਘ ਜੀ, ਪਿੰਡ ਬਰੌਲੀ, ਜੋ ਕਿ ਦਾਸ ਜਥੇਬੰਦੀ ਸ਼ਹੀਦ ਬਾਬਾ ਜੀਵਨ ਸਿੰਘ, ਬਾਬਾ ਜੁਝਾਰ ਸਿੰਘ ਜੀ ਦੇ ਅਸਥਾਨ ਦੀ ਸੇਵਾ ਅਸੀਂ ਦਲ ਪੰਥ ਬਾਬਾ ਕੁਲਵਿੰਦਰ ਸਿੰਘ ਜੀ ਦੇ ਚਰਨਾਂ 'ਚ ਕਰ ਰਹੇ ਹਾਂ।
ਬਾਬਾ ਜੀ, ਨਾਂ ਕੀ ਹੈ ਤੁਹਾਡਾ?
ਜਿਹਦੇ ਹਾਂ ਜੀ, ਤਰਨਾ ਦਲ ਬਾਬਾ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਸ੍ਰੀ ਚਮਕੌਰ ਸਾਹਿਬ ਵਾਲਿਆਂ ਦੀ ਸਰਪ੍ਰਸਤੀ ਹੇਠ ਦਾਸ ਸੇਵਾ ਨਿਭਾ ਰਿਹਾ ਪੰਥ ਦੇ ਵਿੱਚ।
ਤਰਨਾ ਦਲ ਵਾਲੇ?
ਜੋ ਕਿ ਸਾਨੂੰ ਅੱਜ ਫੋਨ ਆਇਆ ਸਾਡੇ ਜਥੇਦਾਰ ਬਾਬਾ ਮੇਜਰ ਸਿੰਘ ਜੀ ਦਾ, ਉਹ ਕਹਿੰਦੇ ਵੀ ਅੱਜ ਬੇਅਦਬੀ ਹੋ ਗਈ ਘੜੂਏ ਵੀ ਅਕਾਲਗੜ੍ਹ ਸਾਹਿਬ ਦੇ ਨੇੜੇ। ਤਾਂ ਅਸੀਂ ਜਦੋਂ ਉਰੇ ਪਹੁੰਚੇ ਤਾਂ ਉੱਥੇ ਸਾਨੂੰ ਪਤਾ ਲੱਗਿਆ ਵੀ ਇਹਨਾਂ ਨੇ ਸਾਰਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜੋ ਕਿ ਨਕਲ ਕਰਕੇ ਪੂਰੀ ਪਾਲਕੀ ਸਾਹਿਬ ਸਜਾ ਕੇ, ਆਹ ਚੌਰ ਸਾਹਿਬ ਹੈ ਜਿਹਦੇ ਵਿੱਚ ਤਬਲੇ, ਗ੍ਰੰਥੀ, ਤਿੰਨ ਗ੍ਰੰਥੀ ਸੀ ਮੌਜੂਦ ਉੱਥੇ, ਜੋ ਕਿ ਆਨੰਦ ਕਾਰਜਾਂ ਦੀ ਇਹ ਵੀਡੀਓ ਬਣਾ ਰਹੇ ਸੀ। ਕੋਈ ਸੀਰੀਅਲ ਬਣ ਰਿਹਾ ਉਡਾਰੀਆਂ, ਉਡਾਰੀਆਂ ਸੀਰੀਅਲ ਦਾ ਇਹਨਾਂ ਨੇ ਜੋ ਸੀਨ ਕਰ ਰਹੇ ਸੀ ਉੱਥੇ। ਪਹਿਲਾਂ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਰੁਮਾਲੇ ਸਾਹਿਬ, ਉਹਨਾਂ ਦੀ ਬੇਅਦਬੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਤਖਤ ਸਜਾਉਣਾ ਹਰੇਕ ਜਗ੍ਹਾ ਸ਼ੋਭਾ ਨਹੀਂ ਦਿੰਦਾ, ਜੋ ਕਿ ਖਾਲਸੇ ਪੰਥ ਦੇ ਮਨਾਂ ਦੇ ਵਿੱਚ ਠੇਸ ਪਹੁੰਚਾਉਣ ਵਾਲੀ ਗੱਲ ਇਹਨਾਂ ਨੇ ਸ਼ੂਟਿੰਗ ਵਾਲਿਆਂ ਨੇ, ਜੋ ਕਿ ਕੋਈ ਸਰਗੁਣ ਮਹਿਤਾ ਉਹਦੀ ਪਾਰਟੀ ਨੇ ਸਭ ਤੋਂ ਵੱਧ ਬੇਅਦਬੀ ਕੀਤੀ ਹੈ, ਜੋ ਕਿ ਖਾਲਸੇ ਪੰਥ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਨਕਲ ਕਰਕੇ ਉਹਨਾਂ ਦਾ ਬੇਅਦਬੀ ਕੀਤੀ ਹੈ। ਜੋ ਬੇਅਦਬੀ ਹੈ ਇਹ ਹਰ ਰੋਜ਼ ਹੋ ਰਹੀ ਹੈ। ਸਿੱਖਾਂ ਨੂੰ ਜਗਾਉਣ ਦੇ ਵਾਸਤੇ ਅਸੀਂ ਕੀ ਕਾਰਵਾਈ ਚਾਹੁੰਦੇ ਹਾਂ ਵੀ ਜਿਹੜਾ ਜਿਨ੍ਹਾਂ ਦਾ ਇਹ ਮੇਨ ਮੁੱਦਾ ਸ਼ੂਟਿੰਗ ਕਰ ਰਹੇ ਨੇ, ਜਿਹੜੇ ਕਰਵਾ ਰਹੇ ਨੇ ਮਾਲਕ ਕੋਈ ਸਰਗੁਣ ਮਹਿਤਾ ਨਾਂ ਦੀ ਜਨਾਨੀ ਹੈ, ਉਹਦਾ ਘਰ ਵਾਲਾ, ਉਹ 'ਤੇ ਪਰਚਾ ਹੋਣਾ ਚਾਹੀਦਾ ਦੋਨਾਂ ਜੀਆਂ ਤੇ, ਕਿਉਂਕਿ ਇਹ ਸਿਸਟਮ ਚਲਾ ਰਹੇ, ਜਿਹੜਾ ਸਿਸਟਮ ਨੂੰ ਚਲਾ ਰਿਹਾ ਉਹਨੂੰ ਸਾਰਾ ਸੀਨ ਐਡ ਪਤਾ ਹੁੰਦਾ ਵੀ ਕਿਹੜਾ ਸੀਨ ਕਿੰਨੇ ਵਜੇ ਕਿੱਥੇ ਕਰਿਆ ਜਾਊਗਾ ਔਰ ਕਹੀ ਜਿਹੀ ਲੋਕੇਸ਼ਨ ਚਾਹੀਦੀ ਹੈ।
ਕੀ ਕਾਰਵਾਈ ਚਾਹੁੰਦੇ ਹੋ?
ਅਸੀਂ ਵੀ ਪੜ੍ਹੇ ਲਿਖੇ, ਅਨਪੜ੍ਹ ਕੋਈ ਨਹੀਂ ਹੈ, ਸਾਰਾ ਇੰਟੈਲੀਜੈਂਟ ਇਲਾਕਾ ਹੈ, ਕਿਉਂਕਿ ਮਹਾਰਾਜ ਦੀ ਕਿਰਪਾ ਹੈ, ਸਤਿਗੁਰਾਂ ਦੀ। ਅੱਜ ਦੀ ਕੌਮ ਖਾਲਸਾ ਪੰਥ ਪੜ੍ਹਿਆ ਲਿਖਿਆ ਹੈ। ਅੱਜ ਜਿੱਥੇ ਵੀ ਮੁੱਦਾ ਆਉਂਦਾ ਉੱਥੇ ਮੁੱਦੇ ਨੂੰ ਦਬਾਉਣ ਦੀ ਗੱਲ ਹੁੰਦੀ ਹੈ।
ਅਗਰ ਅਗਰ ਉਰੇ ਕਾਰਵਾਈ ਨਹੀਂ ਹੁੰਦੀ ਫਿਰ ਕੀ ਕਰੋਗੇ ਜੀ?
ਅਗਰ ਨਹੀਂ ਕਾਰਵਾਈ ਹੁੰਦੀ ਫਿਰ ਅਸੀਂ ਤਾਂ ਉਸ ਜਗ੍ਹਾ ਤੇ, ਮੈਂ ਤਾਂ ਸੱਚ ਦਾ ਆਵਾਜ਼ ਦੇ ਕਹਿ ਰਿਹਾ ਹਾਂ, ਕਿਉਂਕਿ ਉਸ ਜਗ੍ਹਾ ਤੇ ਕਬਜ਼ਾ ਹੋਣਾ ਚਾਹੀਦਾ, ਕਿਉਂਕਿ ਖਾਲਸੇ ਪੰਥ ਦੇ ਮਨਾਂ ਨੂੰ ਠੇਸ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਨਕਲ ਕਰਕੇ ਇਹਨਾਂ ਨੇ ਬਹੁਤ ਬੜੀ ਖਾਲਸੇ ਪੰਥ ਸਿੱਖ ਕੌਮ ਦਾ ਘਾਣ ਕੀਤਾ, ਜੋ ਇਹ ਘਾਣ ਨਹੀਂ ਹੋਣਾ ਚਾਹੀਦਾ। ਇਹਨਾਂ ਤੇ ਨੱਥ ਪਾਉਣੀ ਚਾਹੀਦੀ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ ਤੇ ਪਰਚਾ ਦੇਣਾ ਬਣਦਾ। ਜੇ ਅਗਰ ਪਰਚਾ ਨਹੀਂ ਕਰਦੇ ਤਾਂ ਫਿਰ ਅਸੀਂ ਬਣਦੀ ਕਾਰਵਾਈ ਜੋ ਖਾਲਸੇ ਦਾ ਸਿਸਟਮ ਹੈ ਉਹਦੇ ਨਾਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੁਛ ਨਹੀਂ, ਇਹ ਨਾ ਇੱਕ ਜਿਹੜੀ ਸਿੰਪਲ ਜਿਹੀ ਗੱਲ ਆ ਕਿ ਜਦੋਂ ਅਸੀਂ ਸਿੱਖਾਂ ਦਾ ਕੋਈ ਆਨੰਦ ਕਾਰਜ ਵਿਖਾਉਣਾ, ਇਹ ਮਸਲਾ ਸਿਰਫ ਉਹ ਆ ਵੀ ਉਹ ਫਿਲਮ 'ਚ ਕਿੱਦਾਂ ਵਿਖਾਇਆ ਜਾਵੇ। ਉੱਥੇ ਮਹਾਰਾਜ ਦਾ ਸਰੂਪ ਤੇ ਰੱਖ ਨਹੀਂ ਸਕਦੇ ਆਪਾਂ। ਮਹਾਰਾਜ ਦੇ ਸਰੂਪ ਤੋਂ ਬਿਨਾਂ ਜੇ ਆਪਾਂ ਖਾਲੀ ਪਾਲਕੀ ਲੈ ਕੇ ਜੇ ਆਪਾਂ ਸਿਰਫ ਡੰਮੀ ਰੱਖ ਕੇ ਵਿਖਾਉਣਾ ਤੇ ਉਹ ਇਦਾਂ ਹੀ ਵਿਖਾਇਆ ਪਿਛਲੇ ਕਈ ਫਿਲਮਾਂ 'ਚ, ਕਈ ਫਿਲਮਾਂ 'ਚ ਇਦਾਂ ਹੋਇਆ ਹਨਾ। ਸੋ ਉਹਦੇ ਲਈ ਇੱਕ ਵਿਸ਼ਾ ਆ ਉਹ ਜਿਹਦੇ ਲਈ ਥੋੜਾ ਜਿਹਾ ਇਹ ਨਿਹੰਗ ਜਥੇਬੰਦੀ ਔਰ ਜਿਹੜੀ ਸ਼ੂਟਿੰਗ ਕਰ ਰਹੇ ਸੀਗੇ ਬੰਦੇ, ਉਹਨਾਂ ਝੜਪ ਹੋਈ ਤਾਂ ਮੈਨੂੰ ਵੀ ਫੋਨ ਆਇਆ ਤੇ ਮੈਂ ਵੀ ਇੱਥੇ ਇੱਕ ਸੌਰਟ ਆਊਟ ਕਰਾਉਣੇ ਆਇਆ।
ਜਰਨੈਲ ਜੀ, ਜਰਨੈਲ ਜੀ, ਤੁਸੀਂ ਖੁਦ ਅੰਮ੍ਰਿਤਧਾਰੀ ਹੋ, ਇੱਥੇ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਉਹਨਾਂ ਦਾ ਕਹਿਣਾ ਕਿ ਇਹ ਬੇਅਦਬੀ ਹੈ, ਸਿੱਖ ਸੈਂਟੀਮੈਂਟ ਹਰਟ।
ਹਾਂਜੀ ਹਾਂਜੀ।
ਤੁਸੀਂ ਖੁਦ ਅੰਮ੍ਰਿਤਧਾਰੀ ਹੋ, ਲੱਗਦਾ ਕਿ ਸੈਂਟੀਮੈਂਟ ਹਰਟ ਹੋਏ?
ਦੇਖੋ, ਸੈਂਟੀਮੈਂਟ ਹਰਟਸ ਹੋਏ ਨੇ, ਮੈਂ ਮੰਨਦਾ ਇਸ ਗੱਲ ਨੂੰ, ਮੈਂ ਨਹੀਂ ਮੈਂ ਮੁੱਕਰਦਾ ਨਹੀਂ ਇਸ ਗੱਲ ਤੋਂ, ਪਰ ਮੇਰੇ ਕਹਿਣ ਦਾ ਕੰਸਰਨ ਇਹ ਆ ਕਿ ਜੇ ਕਿਸੇ ਨੇ ਵਿਖਾਉਣਾ ਵਾ, ਜੇ ਕਿਸੇ ਨੇ ਫਿਲਮ ਦੇ ਵਿੱਚ ਦਿਖਾਉਣਾ ਵਾ ਕਿ ਕਿਸੇ ਨੇ ਕਿ ਆਪਣੇ ਮੁੰਡੇ ਦਾ ਵਿਆਹ ਕੀਤਾ ਤੇ ਉਹ ਵਿਆਹ ਕੇ ਕੁੜੀ ਲੈ ਕੇ ਆਇਆ, ਤੇ ਉਹਦੇ ਵਿੱਚ ਜੇ ਇੱਕ ਡੰਮੀ ਪਾਲਕੀ ਤੇ ਜਾਂ ਡੰਮੀ ਕਿਤੇ ਪਾਲਕੀ ਸਾਹਿਬ ਰੱਖ ਕੇ ਮਹਾਰਾਜ ਦਾ ਸਰੂਪ ਨਾ ਹੋਵੇ ਜਿੱਥੇ, ਤੇ ਉਹ ਉੱਥੇ ਉਹਨਾਂ ਕੋਲ ਦੂਜ- ਜੇ ਉਹਨਾਂ ਦੀ ਗੱਲ ਕਰੀਏ, ਉਹਨਾਂ ਕੋਲ ਵੀਹ ਪੱਚੀ ਫਿਲਮਾਂ ਦੇ ਐਵੀਡੈਂਸ ਪਏ ਨੇ ਹਨਾ, ਤੇ ਉਹਨਾਂ ਸਾਨੂੰ ਗੱਲ ਸੁਣਨੀ ਚਾਹੀਦੀ ਆ।
ਹੂੰ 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 ਇਹ ਹੋ ਸਕਦੀ ਪਾਲਕੀ ਸਾਹਿਬ ਡੰਮੀ ਹੋ ਸਕਦੇ ਨੇ, ਨਿਸ਼ਾਨ ਸਾਹਿਬ ਡੰਮੀ ਹੋ ਸਕਦੇ ਨੇ।
ਭਾਜੀ, ਪੱਤਰਕਾਰ ਵਾਲੀ ਗੱਲ ਨਾ ਕਰੋ, ਇਹ ਪੱਤਰ ਹੋਣ ਹੋ ਸਕਦੇ ਨੇ, ਹੋ ਸਕਦੇ, ਇਹ ਮੈਨੂੰ ਨਹੀਂ ਨਹੀਂ ਇਦਾਂ ਇਹ ਫਿਰ ਸਵਾਲ ਵਾਂਗੂ ਸਵਾਲ ਪੁੱਛੋ, ਕੰਟਰੋਵਰਸੀ ਨਾ ਬਣਾਓ ਇਸ ਚੀਜ਼ ਦੀ।
ਮੈਂ ਪੱਤਰਕਾਰਾਂ ਸਵਾਲ ਹੀ ਹੈ ਸਰ। ਕੀ ਸਰ ਕੰਟਰੋਵਰਸੀ ਜਰਨੈਲ ਜੀ ਅਸੀਂ ਨਹੀਂ ਬਣਾਈ ਇਹ ਕੰਟਰੋਵਰਸੀ।
ਆਪਾਂ ਇਹਨੂੰ ਸੌਰਟ ਆਊਟ ਆਪਾਂ ਇਹਨੂੰ ਆਪਾਂ ਇਹਨੂੰ ਨਾ ਆਪਾਂ ਇਹਨੂੰ ਨਾ ਸੌਰਟ ਆਊਟ ਕਰਨਾ ਹੈ ਗੱਲ ਨੂੰ, ਇਹਨੂੰ ਨਿਬੇੜਨਾ ਹੈ ਕਿ ਦੋ ਜਥੇਬੰਦੀਆਂ ਵਿੱਚ ਕਨਫਲਿਕਟ ਪਿਆ, ਉਹਨਾਂ ਕਨਫਲਿਕਟ ਨੂੰ ਆਪਾਂ ਰੋਕਣਾ ਹੈ ਕਿ ਯਾਰ ਵੀ ਕਿਸੇ ਤੇ ਪਰਚਾ ਨਾ ਹੋਵੇ, ਕੋਈ ਬੰਦਾ ਆਪਸ 'ਚ ਲੜੇ ਨਾ, ਇਹਨੂੰ ਬਹਿ ਕੇ ਕਰੀਏ ਸੌਰਟ।
ਹੂੰ ਹੂੰ ਨਹੀਂ, ਮੇਰਾ ਸਵਾਲ ਕਰਨ ਦਾ ਜਰਨੈਲ ਜੀ ਤੁਹਾਨੂੰ ਕਹਾ, ਤੁਸੀਂ ਸਿਆਣੇ ਹੋ, ਸਿਆਣੀਆਂ ਗੱਲਾਂ ਸੋਸ਼ਲ ਮੀਡੀਆ ਤੇ ਅਮੂਮਨ ਤੁਸੀਂ ਚਰਚਾ 'ਚ ਰਹਿੰਦੇ ਹੋ, ਪਰ ਮੇਰਾ ਸਵਾਲ ਇਹ ਹੈ ਕਿ ਇਹ ਹੋ ਸਕਦਾ ਹੈ?
ਬਿਲਕੁਲ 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 ਬਿਲਕੁਲ। ਦੇਖੋ, ਮੈਂ ਐਵੇਂ ਇੱਥੇ ਟਿੱਪਣੀ ਨਹੀਂ ਕਰਦਾ, ਪਰ ਮੈਨੂੰ ਇਹ ਲੱਗਦਾ ਕਿ ਹੋਣਾ ਚਾਹੀਦਾ ਆ। ਜਦੋਂ ਅਸੀਂ ਕਿਸੇ ਸਮਾਜ ਦੀ ਕਿਸੇ ਵਧੀਆ ਗਤੀਵਿਧੀ ਨੂੰ ਵਿਖਾਉਣਾ ਵਾ, ਉਹਦਾ ਇੱਕ ਇੱਕ ਤਰੀਕਾ ਤੇ ਹੋਣਾ ਚਾਹੀਦਾ।
ਹੂੰ
ਹੁਣ ਜਿੱਦਾਂ ਮੈਂ ਆ, ਮੈਂ ਹੁਣੇ ਬਾਬਾ ਜੀ ਨੂੰ ਕਹਿ ਕੇ ਹਟਿਆ ਕਿ ਮੈਂ ਜਦੋਂ ਮੈਂ ਨਾਰਮਲੀ ਪੈਂਟ ਟੀ-ਸ਼ਰਟ 'ਚ ਰਹਿੰਦਾ, ਪਰ ਜਦੋਂ ਮੈਂ ਕਿਤੇ ਇੰਟਰਨੈਸ਼ਨਲ ਟਰੈਵਲ ਕਰਨਾ ਹੁੰਦਾ ਜਾਂ ਮੈਂ ਕਿਸੇ ਖਾਸ ਓਕੇਸ਼ਨ ਤੇ ਜਾਣਾ ਤੇ ਮੈਂ ਬਾਣਾ ਪਾ ਲੈਂਦਾ, ਫਿਰ ਇਹਦਾ ਮਤਲਬ ਮੇਰਾ ਬਾਣਾ ਪਾਉਣਾ ਵੀ ਗਲਤ ਆ।
ਹੂੰ ਹੂੰ
ਤੁਸੀਂ ਮੇਰੀ ਗੱਲ ਸਮਝੇ?
ਹੂੰ
ਮੈਂ ਕਹਿੰਦਾ ਕਿ ਹਰ ਚੀਜ਼ ਨੂੰ ਜਤਾਉਣ ਦਾ ਇੱਕ ਤਰੀਕਾ ਹੁੰਦਾ, ਆਪਾਂ ਉਹ ਤਰੀਕਾ ਲੱਭੀਏ।
ਹੂੰ
ਇਹ ਸ਼੍ਰੋਮਣੀ ਕਮੇਟੀ ਨੂੰ ਚਾਹੀਦਾ, ਜਿੱਦਾਂ ਉਹਨਾਂ ਨੇ ਮਹਾਰਾਜ ਦੇ ਆਨੰਦ ਕਾਰਜ ਪੈਲਸਾਂ ਵਿੱਚ ਬੰਦ ਕਰ ਦਿੱਤੇ ਕਿ ਮਹਾਰਾਜ ਦੇ ਸਰੂਪ ਉੱਥੇ ਨਹੀਂ ਲੈ ਕੇ ਜਾਏ ਜਾਣਗੇ, ਉਹ ਸਭ ਸਮਝ ਗਏ ਵੀ ਨਹੀਂ ਨਹੀਂ ਹੋਣਗੇ, ਤੇ ਜਾਂ ਤੇ ਉਹ ਫਿਰ ਇਸ ਚੀਜ਼ ਦੇ ਉੱਪਰ ਪਰਮਾਨੈਂਟਲੀ ਪਾਬੰਦੀ ਲਾ ਦੇਣ ਵੀ ਫਿਲਮ ਦੇ ਵਿੱਚ ਕੋਈ ਵੀ ਬੰਦਾ ਮਹਾਰਾਜ ਦੀ ਭਾਵੇਂ ਕੱਲਾ ਪਾਲਕੀ ਸਾਹਿਬ ਰੱਖ ਕੇ ਸਰੂਪ ਨਾ ਰੱਖਿਆ ਹੋਵੇ, ਨਹੀਂ ਵਿਖਾ ਸਕਦਾ, ਇੱਕ ਉੱਥੋਂ ਪਾਸ ਹੋ ਜਾਵੇ ਨਾ।
ਹੂੰ ਸਰ ਇਹ ਪਹਿਲੇ ਹੀ ਮਸਲਾ ਸਾਹਮਣੇ ਆਇਆ, ਹੁਣ ਤੱਕ ਫਿਲਮਾਂ ਤਾਂ ਬਹੁਤ ਬਣੀਆਂ।
ਹਾਂ, ਮੈਂ ਉਹੀ ਕਹੀ ਨਾ ਕਿ ਉਹਨਾਂ ਜਦੋਂ ਫਿਲਮ ਵਾਲਿਆਂ ਦੀ ਗੱਲ ਸੁਣਦੇ ਆ, ਉਹ ਕਹਿੰਦੇ ਸਾਡੇ ਕੋਲ ਤੀਹ ਫਿਲਮਾਂ ਦਾ ਐਵੀਡੈਂਸ ਪਿਆ ਆ ਜਿਹਦੇ ਵਿੱਚ ਇਦਾਂ ਹੀ ਮਤਲਬ ਇੱਕ ਸਾਫ਼ ਸੁਥਰੀ ਜਗ੍ਹਾ ਤੇ ਮਹਾਰਾਜ ਦੀ ਪਾਲਕੀ ਰੱਖ ਕੇ ਮਹਾਰਾਜ ਦਾ ਸਰੂਪ ਨਹੀਂ, ਸਿਰਫ ਉੱਥੇ ਇੱਕ ਰਾਗੀ ਸਿੰਘ ਢਾਡੀ ਸਿੰਘ ਨੂੰ ਬਿਠਾ ਕੇ ਨਾ ਲਾਵਾਂ ਪੜੀਆਂ ਜਾਂਦੀਆਂ ਨਾ ਕੁਝ, ਸਿਰਫ ਮੋਂਟਾਜ ਹੁੰਦਾ ਜਿਹਦੇ ਵਿੱਚੋਂ ਪਿੱਛੋਂ ਇੱਕ ਲਾੜਾ ਲਾੜੀ ਘੁੰਮਦੇ, ਜਿੱਥੋਂ ਪਤਾ ਲੱਗਦਾ ਕਿ ਸਿੱਖ ਆਨੰਦ ਕਾਰਜ ਹੋ ਰਿਹਾ। ਉਹ ਇੱਕ ਤਰੀਕਾ ਆ, ਉਹਨਾਂ ਨੇ ਉਹੀ ਤਰੀਕਾ ਅਪਣਾਇਆ ਜਿਹੜਾ ਕੀਤਾ। ਉਹ ਕਿਸੇ ਦੇ ਸੈਂਟੀਮੈਂਟ ਹਰਟ ਹੋਏ, ਹੋ ਸਕਦਾ ਮੇਰੇ ਵੀ ਹੋਏ ਹੋਣ, ਬਟ ਉਹਦੇ ਦੀ ਗੱਲ ਕਰਨ ਆਏ ਬਸ ਆਪਾਂ। ਉਹ ਗੱਲ ਆ ਕਿ ਉਹ ਜਿਹੜੇ ਦੋ ਕਨਫਲਿਕਟ ਪਏ, ਅਸੀਂ ਉਹਨਾਂ ਨੂੰ ਸੌਰਟ ਆਊਟ ਕਰੀਏ।
ਬਤੌਰ ਸਿੱਖ ਕਿਵੇਂ ਦੇਖਦੇ ਹੋ?
ਬਤੌਰ ਸਿੱਖ ਦੇਖੋ, ਮੈਨੂੰ ਤਾਂ ਲੱਗਦਾ ਕਿ ਜੇ ਅਸੀਂ ਅੱਜ ਕੱਲ੍ਹ ਸਭ ਤੋਂ ਵੱਡਾ ਜਿਹੜਾ ਯੁੱਗ ਆ, ਉਹ ਸੋਸ਼ਲ ਮੀਡੀਆ ਦਾ ਯੁੱਗ ਆ। ਅਸੀਂ ਪਿੱਛੇ ਕਿਉਂ ਰਹਿ ਗਏ? ਇਸੇ ਕਰਕੇ ਰਹਿ ਗਏ ਕਿ ਅਸੀਂ ਦਿਖਾ ਹੀ ਨਹੀਂ ਸਕੇ ਬੱਚਿਆਂ ਨੂੰ। ਬੱਚਿਆਂ ਨੂੰ ਅਸੀਂ ਗੁਰਦੁਆਰੇ ਨਹੀਂ ਲੈ ਕੇ ਜਾਂਦੇ ਤੇ ਬੱਚੇ ਇਤਿਹਾਸ ਨਾਲ ਜੁੜਦੇ ਨਹੀਂ। ਤੁਸੀਂ ਵੇਖੋ, ਅੱਜ ਮੇਰੇ ਬੱਚੇ ਆ, ਮੇਰੇ ਬੱਚਿਆਂ ਨੂੰ ਮਹਾਭਾਰਤ, ਰਮਾਇਣ, ਛੋਟਾ ਭੀਮ ਸਭ ਯਾਦ ਆ, ਪਰ ਆਪਣੇ ਯੋਧੇ ਕਿਉਂ ਨਹੀਂ ਯਾਦ ਆ? ਉਹੀ ਪ੍ਰੋਬਲਮ ਇਹੋ ਹੀ ਆ ਕਿ ਅਸੀਂ ਆਪਣੇ,
ਪਰ ਜੇ ਤੁਸੀਂ ਯੋਧਿਆਂ ਦੀ ਗੱਲ ਕਰਦੇ, ਯੋਧਿਆਂ ਦੇ ਗੁਰੂ ਮਹਾਰਾਜ ਦੀਆਂ ਵੀਡੀਓ ਕਈ ਬਣੀਆਂ ਹੋਈਆਂ ਏ।
ਹਾਂ, ਹੁਣ ਉਸੇ ਗੱਲ ਤੇ ਆਉਣਾ ਮੈਂ, ਅਸੀਂ ਬਣਾ ਨਹੀਂ ਰਹੇ, ਆਪਾਂ ਨਹੀਂ ਬਣਾਉਂਦੇ।
ਹਾਂ,
ਅਸੀਂ ਜਦੋਂ ਬਣਾਉਂਦੇ, ਮੈਂ ਕਹਿੰਦਾ ਉਹ ਉਹ ਕੌਣ ਉਹ ਕੌਣ ਸਮਝੇ ਨਹੀਂ, ਉਹ ਕੌਣ ਉਹ ਕੌਣ ਬਣਾ ਰਿਹਾ?
ਪਰ ਡਾਕੂਮੈਂਟ ਤਾਂ ਬਹੁਤ ਬਣੀਆਂ ਵੀਆਂ ਜੀ। ਉਹ ਤੁਸੀਂ ਯੋਧਿਆਂ ਬਾਰੇ ਕਿਉਂ ਨਹੀਂ, ਯੋਧਿਆਂ ਬਾਰੇ ਪਤਾ ਤਾਂ ਹੈ ਨਾ ਸਾਰਿਆਂ ਨੂੰ ਜੀ।
ਕਦੀ ਇਹ ਵੇਖਿਆ ਤੁਸੀਂ?
ਹੂੰ
ਕਦੀ ਖੋਲ ਕੇ ਵੇਖਿਓ। ਅਸੀਂ ਕਹਿ ਦਿੰਦੇ ਕਿ ਇੱਕ ਬੰਦੇ ਨੇ ਛੇਹਰਟੇ ਦੇ ਵਿੱਚੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੇ ਫਿਲਮ ਬਣਾਈ, ਇੱਕ ਇੱਥੇ ਡੇਰਾ ਬਸੀ ਦੇ ਸ਼ਰਮਾ ਜੀ ਨੇ, ਉਹਨਾਂ ਨੇ ਦਾਸਤਾਨੇ ਸਰਹੰਦ ਬਣਾਈ।
ਹੂੰ
ਦੋਵਾਂ ਉਹ ਸਤਾਰਾਂ ਕਰੋੜ ਦੀ ਬਣੀ ਹੈ, ਨੌਂ ਕਰੋੜ ਦੀ ਬਣੀ, ਉਹ 'ਤੇ ਬੈਨ ਲੱਗ ਗਿਆ, ਬੈਨ ਤੇ ਲੱਗ ਗਿਆ। ਮੈਂ ਸਮਝ ਗਿਆ ਤੁਹਾਡੀ ਗੱਲ, ਬਟ ਜਿਹੜੀਆਂ YouTube ਦੇ ਉੱਪਰ ਵੀਡੀਓਜ਼ ਪਈਆਂ, ਕੋਈ ਤਮਿਲਨਾਡੂ ਤੋਂ ਬਣਾ ਰਿਹਾ, ਕੋਈ ਉੜੀਸਾ ਤੋਂ ਬਣਾ ਰਿਹਾ, ਕੋਈ ਕਿਤੋਂ ਬਣਾ ਰਿਹਾ, ਜਿਹੜਾ ਗਲਤ ਨੌਲੇਜ ਦੇ ਰਿਹਾ, ਅਸੀਂ ਉਹਨਾਂ ਨੂੰ ਹਟਾ ਹੀ ਨਹੀਂ ਪਾ ਰਹੇ।
ਤੇ ਅੱਜ ਦੀ ਘਟਨਾ ਨੂੰ ਕਿਸ ਤਰ੍ਹਾਂ ਦੇਖਦੇ ਹੋ? ਮੇਨ ਅੱਜ ਦੀ ਘਟਨਾ ਦੇ।
ਅੱਜ ਦੀ ਘਟਨਾ ਨੂੰ ਸੌਰਟ ਆਊਟ ਕਰ ਲਈਏ, ਫਿਰ ਤੁਹਾਨੂੰ ਸਾਰਾ ਬਿਆਨ ਦੇ ਕੇ ਜਾਂਦਾ ਨਾ। ਅਸੀਂ ਸਭ ਬਹਿ ਕੇ ਇੱਕ ਦਿਨ ਨਿਬੇੜ ਲਈਏ ਗੱਲ ਜੀ, ਫਿਰ ਸੌਰਟ।
ਠੀਕ।
ਇੱਕ ਇੰਸੀਡੈਂਟ ਜੀ ਸਾਡੇ ਧਿਆਨ 'ਚ ਆਇਆ ਅੱਜ ਕਿ ਇੱਥੇ ਲੋਕਲ ਏਰੀਏ 'ਚ ਕਿਸੇ ਜਗ੍ਹਾ ਕਿਸੇ ਨਾਟਕ ਦੀ ਸ਼ੂਟਿੰਗ ਚੱਲ ਰਹੀ ਸੀਗੀ ਤੇ ਉੱਥੇ ਕੁਝ ਵਿਅਕਤੀਆਂ ਵੱਲੋਂ, ਜਿਸ ਵਿੱਚ ਕੁਝ ਨਿਹੰਗ ਸਿੰਘ ਵੀ ਹਾਜ਼ਰ ਸਨ, ਉਹਨਾਂ ਵੱਲੋਂ ਉੱਥੇ ਵਿਰੋਧ ਜਤਾਇਆ ਗਿਆ ਕਿ ਜਿਹੜਾ ਹੈਗਾ ਉੱਥੇ ਆਨੰਦ ਕਾਰਜ ਹੋ ਰਹੇ ਨੇ ਤੇ ਮਾਣ ਮਰਿਆਦਾ ਦੀ ਜਿਹੜੀ ਆ ਉਹ ਉਹਨਾਂ ਨੂੰ ਮਾਣ ਮਰਿਆਦਾ ਭੰਗ ਹੋ ਰਹੀ ਹੈ। ਉਸ ਦੇ ਸੰਬੰਧ ਦੇ ਵਿੱਚ ਉਹਨਾਂ ਦੋਨਾਂ ਪਾਰਟੀਆਂ ਦਾ ਉੱਥੇ ਅ, ਜਿਹੜਾ ਅ, ਆਪਸ ਥੋੜ੍ਹੀ ਬਹੁਤ ਅਣਬਣ ਹੋਈ। ਉਸ ਤੋਂ ਬਾਅਦ ਅਸੀਂ ਥਾਣੇ ਜਾ ਕੇ ਇੱਥੇ ਦੋਨਾਂ ਪਾਰਟੀ ਇੱਥੇ ਆ ਗਈਆਂ, ਦੋਨਾਂ ਦੀ ਅਸੀਂ ਗੱਲਬਾਤ ਸੁਣੀ। ਗੱਲਬਾਤ ਸੁਣ ਕੇ ਦੋਨਾਂ ਦੀਆਂ ਆਪਦੀ ਆਪਦੀਆਂ ਜਿਹੜੀਆਂ ਉਹਨਾਂ ਦੀਆਂ ਤਰਕਾਂ ਸੀਗੀਆਂ ਉਹ ਸੁਣ ਕੇ ਸਮਝ ਕੇ ਤੇ ਉਹਦੇ ਵਿੱਚ ਇਹੀ ਜਿਹੜਾ ਡਿਸਾਈਡ ਹੋਇਆ ਕਿ ਅ, ਜਿਹੜੇ ਉੱਥੇ ਪ੍ਰੋਡਕਸ਼ਨ ਵਾਲੇ ਸੀਗੇ ਉਹਨਾਂ ਨੇ ਬੇਸਿਕਲੀ ਜੋ ਹੈਗਾ ਉਹ ਵੀ ਆਪਦੇ ਤੌਰ ਤੇ ਅਥਾਰਟੇਟਿਵ ਤੌਰ ਤੇ ਅਕਾਲ ਤਖਤ ਸਾਹਿਬ ਤੋਂ ਜਾਂ ਹੋਰ ਅ, ਆਪਣਾ ਐਸ ਜੀ ਪੀ ਸੀ ਤੋਂ ਇਸ ਚੀਜ਼ ਦੀ ਕਲੈਰੀਫਿਕੇਸ਼ਨ ਲੈ ਲੈਣਗੇ ਕਿ ਇਸ ਦਾ ਕਿਸ ਤਰੀਕੇ ਨਾਲ ਇਹ ਸਾਰੀ ਚੀਜ਼ ਜਿਹੜੀ ਆਪਾਂ ਕਰ ਸਕਦੇ ਹਾਂ। ਤੇ ਜਿਹੜੇ ਵਿਅਕਤੀ ਉੱਥੇ ਗਏ ਸਨ ਉਹਨਾਂ ਨੂੰ ਵੀ ਅਸੀਂ ਦੇਖੋ ਉਹਨਾਂ ਨੇ ਵੀ ਆਪਣੀ ਉਸ ਚੀਜ਼ ਨੂੰ ਮੰਨਿਆ ਕਿ ਇੱਕ ਸਹੀ ਜਾਬਤੇ ਦੇ ਅਨੁਸਾਰ ਪ੍ਰਸ਼ਾਸਨ ਦੇ ਧਿਆਨ 'ਚ ਲਿਆ ਕੇ ਜੋ ਅਜਿਹੀ ਚੀਜ਼ ਨੂੰ ਅਗਰ ਕੋਈ ਇਤਰਾਜ਼ਯੋਗ ਚੀਜ਼ ਕਿਸੇ ਨੂੰ ਲੱਗਦੀ ਵੀ ਹੈ ਤਾਂ ਉਹਨੂੰ ਪ੍ਰੋਪਰ ਪ੍ਰੋਸੀਜਰ ਫੋਲੋ ਕਰਕੇ ਜਿਹੜਾ ਉਹ ਆਪਣਾ ਆਪਦੀ ਕਾਰਵਾਈ ਕਰ ਸਕਦੇ ਨੇ।
ਠੀਕ ਸਰ, ਪਤਾ ਲੱਗਿਆ ਉੱਥੇ ਕੁੱਟਮਾਰ ਦੀ ਕੋਈ ਗੱਲ ਹੋਈ ਹੋਈ ਹੈ?
ਦੇਖੋ ਜੀ, ਉਹ ਚੀਜ਼ ਸਾਰੀ ਵੈਰੀਫਾਈ ਕਰ ਰਹੇ ਹਾਂ। ਉੱਥੇ ਸੀਸੀਟੀਵੀ ਕੈਮਰਾਜ਼ ਲੱਗੇ ਨੇ, ਅਸੀਂ ਸੀਸੀਟੀਵੀ ਕੈਮਰਾਜ਼ ਦੀ ਫੁਟੇਜ ਦੇਖ ਕੇ ਤੇ ਉਹਦੇ ਅਕੋਰਡਿੰਗਲੀ ਜੋ ਵੀ ਹੋਇਆ ਉਹ ਚੀਜ਼ ਵੈਰੀਫਾਈ ਕਰ ਲਾਂਗੇ।
ਕੋਈ ਕੈਮਰਿਆਂ ਦੀ ਭੰਨ ਤੋੜ ਕੋਈ ਹੋਰ ਹੋਈ ਹੋਵੇ ਜੀ?
ਦੇਖੋ, ਆਹ ਦੋ ਤਿੰਨ ਚੀਜ਼ਾਂ ਹੈਗੀਆਂ ਨੇ, ਕੁਝ ਉਹਨਾਂ ਨੇ ਇਲਜ਼ਾਮ ਲਾਏ ਨੇ ਕਿ ਸਾਡੇ ਨਾਲ ਬਦਸਲੂਕੀ ਕੀਤੀ ਆ ਜਾਂ ਸਾਡੀ ਕੋਈ ਭੰਨ ਤੋੜ ਕੀਤੀ ਆ, ਪਰੰਤੂ ਜਿਹੜੇ ਬੰਦੇ ਵਿਰੋਧ ਕਰਨ ਗਏ ਸੀ ਉਹਨਾਂ ਨੇ ਇਸ ਚੀਜ਼ ਤੋਂ ਬਿਲਕੁਲ ਇਨਕਾਰ ਕੀਤਾ।
ਤੇ ਇਸ ਨਾਲ ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਕੋਈ ਵੀ ਬੰਦਾ ਆਪਣੇ ਹੱਥ 'ਚ ਕਾਨੂੰਨ ਨਾ ਲਵੇ। ਅਗਰ ਕਿਸੇ ਨੂੰ ਕੋਈ ਲੱਗਦਾ ਕਿ ਕਿਤੇ ਕਾਨੂੰਨੀ ਉਲੰਘਣਾ ਹੋ ਰਹੀ ਆ ਜਾਂ ਈਵਨ ਧਾਰਮਿਕ ਮਸਲਿਆਂ ਦੀ ਵੀ ਕੋਈ ਗੱਲ ਆ, ਤਾਂ ਉਹ ਪ੍ਰਸ਼ਾਸਨ ਦੇ ਧਿਆਨ 'ਚ ਲਿਆ ਕੇ ਆਪਦੀ ਯੋਗ ਕਾਰਵਾਈ ਹੈ ਜਿਹੜੀ ਉਹ ਕਾਨੂੰਨੀ ਤੌਰ ਤੇ ਕਰਵਾਏ, ਨਾ ਕਿ ਆਪਣੇ ਆਪ ਜਿਹੜੀ ਇਹ ਕਾਨੂੰਨ ਹੱਥ 'ਚ ਲਵੇ, ਜਿਹਦੇ ਨਾਲ ਕੋਈ ਗੱਲ ਵੱਧ ਕੇ ਜਿਹੜਾ ਅਨਟੂਵਰਡ ਇਨਸੀਡੈਂਟ ਹੋ ਸਕਦਾ।
ਹੁਣ ਸਰ, ਇਹਨਾਂ ਦਾ ਸਮਝੌਤਾ ਹੋ ਗਿਆ ਜਾਂ ਕਿਵੇਂ ਹੈ ਜੀ ਦੋਨੇ ਪਾਰਟੀਆਂ ਦਾ?
ਦੇਖੋ ਜੀ, ਗੱਲ ਚੱਲ ਰਹੀ ਹੈ ਦੋਨਾਂ ਨਾਲ, ਦੋਨਾਂ ਨੂੰ ਆਪਸ 'ਚ ਅਸੀਂ ਬਿਠਾ ਕੇ, ਕਿਉਂਕਿ ਜਿਵੇਂ ਮੈਂ ਤੁਹਾਨੂੰ ਦੱਸਿਆ, ਉਹ ਕਹਿ ਰਹੇ, ਇੱਕ ਪਾਰਟੀ ਕਹਿ ਰਹੀ ਸੀ ਕਿ ਉੱਥੇ ਇੱਕ ਦੋ ਜਣਿਆਂ ਨੇ ਕੋਈ ਬਦਸਲੂਕੀ ਕੀਤੀ ਆ, ਪਰ ਦੂਸਰੀ ਪਾਰਟੀ ਕਹਿ ਰਹੀ ਸੀ ਕਿ ਅਜਿਹੀ ਕੋਈ ਗੱਲ ਨਹੀਂ ਹੋਈ, ਅਸੀਂ ਸਿਰਫ ਗੱਲਬਾਤ ਕਰਨ ਉੱਥੇ ਗਏ ਸੀਗੇ, ਸਾਡੇ ਵੱਲੋਂ ਕਿਸੇ ਨਾਲ ਵੀ ਮਾਰਕੁੱਟ ਨਹੀਂ ਕੀਤੀ ਗਈ। ਅਸੀਂ ਸੀਸੀਟੀਵੀ ਕੈਮਰਾਜ਼ ਚੈੱਕ ਕਰ ਰਹੇ ਹਾਂ, ਚੈੱਕ ਕਰਕੇ ਜੋ ਵੀ ਐਪਰੋਪ੍ਰੀਏਟ ਹੋਇਆ ਉਹ ਕਰਦਾ।
ਅਗਰ ਕੋਈ ਦੋਸ਼ੀ ਪਾਇਆ ਜਾਂਦਾ ਤਾਂ ਕਾਰਵਾਈ ਹੋਊਗੀ?
ਬਿਲਕੁਲ ਹੋਊਗੀ ਜੀ ਕਾਰਵਾਈ, ਲਾਜ਼ਮੀ ਕਾਰਵਾਈ ਹੋਊਗੀ ਅਗਰ ਕੋਈ ਵੀ ਕਿਸੇ ਦੋਨਾਂ ਪਾਰਟੀਆਂ 'ਚੋਂ ਕੋਈ ਵੀ ਦੋਸ਼ੀ ਪਾਇਆ ਜਾਂਦਾ।
ਤੁਸੀਂ ਦੇਖੀਆਂ ਤਸਵੀਰਾਂ, ਨਿਹੰਗ ਸਿੰਘਾਂ ਦਾ ਕਹਿਣਾ ਹੈ ਕਿ ਬੇਅਦਬੀ ਦਾ ਜਿਹੜਾ ਮਸਲਾ ਉੱਠਦਾ, ਕਿਉਂਕਿ ਇਹਨਾਂ ਨੇ ਸ਼ੂਟਿੰਗ ਕਰਨ ਵਾਲਿਆਂ ਨੇ ਜਾਣਬੁੱਝ ਕੇ ਗੁਰੂ ਘਰ ਬਣਾਇਆ, ਪਾਲਕੀ ਸਜਾਈ ਤੇ ਨਿਸ਼ਾਨ ਸਾਹਿਬ ਤੱਕ ਵੀ ਜਿਹੜਾ ਸਜਾ ਦਿੱਤਾ, ਜਿਸ ਦੇ ਕਾਰਨ ਸਾਡੇ ਮਨਾਂ ਨੂੰ ਠੇਸ ਲੱਗੀ ਹੈ। ਤੇ ਦੂਜੇ ਪਾਸੇ ਸ਼ੂਟਿੰਗ ਕਰਨ ਵਾਲਿਆਂ ਨੇ ਵੀ ਇੱਕ ਗੱਲ ਦੀ ਤਰਜ਼ ਦਿੱਤੀ ਹੈ ਕਿ ਹਰੇਕ ਨਾਟਕ ਤੇ ਫਿਲਮਾਂ ਦੇ ਵਿੱਚ ਇਹੋ ਜਿਹੇ ਸੈੱਟ ਜਿਹੜੇ ਨੇ ਬਣਾਏ ਜਾਂਦੇ ਨੇ, ਅਸੀਂ ਕਿਸੇ ਦੀ ਜਿਹੜੀ ਹੈ ਭਾਵਨਾ ਨੂੰ ਠੇਸ ਨਹੀਂ ਪਹੁੰਚਾਈ ਹੈ ਤੇ ਸਾਡੇ ਨਾਲ ਵੀ ਜਿਹੜੀ ਹੈ ਭੰਨ ਤੋੜ ਕੀਤੀ ਗਈ ਹੈ, ਗੁੰਡਾਗਰਦੀ ਜਿਹੜੀ ਕੀਤੀ ਗਈ ਹੈ। ਫਿਲਹਾਲ ਦੋਨੇ ਧਿਰਾਂ ਨੂੰ ਡੀਐਸਪੀ ਸਾਹਿਬ ਹੈਂਡਲ ਕਰ ਰਹੇ ਨੇ। ਡੀਐਸਪੀ ਕਰਨ ਸੰਧੂ ਦਾ ਕਹਿਣਾ ਹੈ ਕਿ ਸੀਸੀਟੀਵੀ ਕੈਮਰੇ ਦੀ ਫੁਟੇਜ ਜਿਹੜੀ ਹੈ ਚੈੱਕ ਕੀਤੀ ਜਾ ਰਹੀ ਹੈ, ਅਗਰ ਕੋਈ ਦੋਸ਼ੀ ਪਾਇਆ ਜਾਂਦਾ ਹੈ ਤਾਂ ਉਸ ਦੇ ਉੱਤੇ ਜਿਹੜੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।